ਸਾਡਾ ਅਸਤੀਫਾ ਹੈਗਾ, ਬਾਕੀਆਂ ਦੇ ਅਸਤੀਫੇ ਹਾਈ ਕਮਾਂਡ ਕੋਲ। ਆਪਣੇ ਮੈਂਬਰਾਂ ਨੂੰ ਵੋਟ ਲੈਣ ਦਾ ਹੱਕ ਲੈਣ ਦੇ ਲਈ ਸਾਨੂੰ ਹਾਈ ਕੋਰਟ ਦੇ ਦਰਵਾਜ਼ੇ ਖੜਕਾਉਣੇ।
ਅੱਜ ਔਰੰਗਜ਼ੇਬੀ ਸੋਚ ਤੇ ਪਹਿਰਾ ਦੇ ਰਹੇ ਦਿੱਲੀ ਦੇ ਸਰਸਾ ਕਾਹਲੋਂ ਦਿੱਲੀ ਸਰਕਾਰ। ਜੇ ਗੁਰੂ ਘਰ ਬਚਾਣੇ ਨੇ ਤੇ ਇਹ ਜਿਹੜੇ ਔਰੰਗਜ਼ੇਬੀ ਸੋਚ ਵਾਲੇ ਮਲੇਛ ਜਿਹੜੇ ਨੇ, ਜਿਹੜੇ ਸਰਕਾਰੀ ਪਿੱਠੂ ਨੇ, ਇਹਨਾਂ ਤੋਂ ਪਿੱਛਾ ਛੁਡਾ ਲਓ, ਇਹਨਾਂ ਤੋਂ ਗੁਰੂ ਘਰ ਛੁਡਾ ਲਓ।
ਦਿੱਲ੍ਹੀ ਸਰਕਾਰ ਵੱਲੋਂ ਸਿੱਖ ਧਾਰਮਿਕ ਮਾਮਲਿਆਂ ਵਿੱਚ ਕਥਿਤ ਦਖਲਅੰਦਾਜ਼ੀ ਦੇ ਵਿਰੁੱਧ ਵੱਡਾ ਕਦਮ ਚੁੱਕਦਿਆਂ ਸ਼੍ਰੋਮਣੀ ਅਕਾਲੀ ਦਲ ਦਿੱਲੀ ਇਕਾਈ ਦੇ ਸੀਨੀਅਰ ਆਗੂਆਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਪੱਤਰ ਲਿਖ ਕੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਆਪਣੇ ਸਮੂਹਿਕ ਅਸਤੀਫੇ ਦਾ ਐਲਾਨ ਕਰ ਦਿੱਤਾ ਹੈ। ਜਾਣਕਾਰੀ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਦੀ ਦਿੱਲੀ ਇਕਾਈ ਦੇ ਸੀਨੀਅਰ ਆਗੂ ਪਰਮਜੀਤ ਸਿੰਘ ਸਰਨਾ ਅਤੇ ਮਨਜੀਤ ਸਿੰਘ ਜੀਕੇ ਨੇ ਆਪਣੇ ਅਸਤੀਫੇ ਪ੍ਰਧਾਨ ਮੰਤਰੀ ਦਫ਼ਤਰ ਜਾ ਕੇ ਸੌਂਪ ਦਿੱਤੇ ਹਨ।
ਸਾਡਾ ਅਸਤੀਫਾ ਹੈਗਾ, ਬਾਕੀਆਂ ਦੇ ਅਸਤੀਫੇ ਹਾਈ ਕਮਾਂਡ ਕੋਲ ਨੇ। ਔਰ ਜਦ ਹਾਈ ਕਮਾਂਡ ਕਹੇਗੀ, ਉਸ ਵਕਤ ਅਸੀਂ ਦੇਵਾਂਗੇ। ਅਸੀਂ ਦੋਵਾਂ ਨੇ ਅਸਤੀਫਾ ਦਿੱਤਾ ਹੈ, ਬਈ ਜਾਓ, ਇਹਨਾਂ ਕੋਲ ਜਿਤਨੀ ਲੁੱਟ ਖਸੁੱਟ ਕਰਾਣੀ ਹੈ ਕਰਵਾ ਲਓ।
ਦੋਹਾਂ ਆਗੂਆਂ ਵੱਲੋਂ ਪੱਤਰ ਵਿੱਚ ਕਿਹਾ ਗਿਆ ਹੈ ਕਿ ਦਿੱਲੀ ਸਰਕਾਰ, ਖਾਸ ਕਰਕੇ ਮੰਤਰੀ ਰੇਖਾ ਗੁਪਤਾ ਅਤੇ ਹੋਰ ਭਾਜਪਾ ਆਗੂਆਂ ਵੱਲੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਰਾਜਨੀਤਿਕ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ।
ਅੱਜ ਸਾਨੂੰ ਹਾਈ ਕੋਰਟ ਚੋਂ ਸਾਡੇ ਮੈਂਬਰਾਂ ਨੂੰ ਵੋਟ ਪਾਉਣ ਦਾ ਹੱਕ ਮਿਲਿਆ ਹੈ। ਮਤਲਬ ਆਪਣੇ ਮੈਂਬਰਾਂ ਨੂੰ ਵੋਟ ਲੈਣ ਦਾ ਹੱਕ ਲੈਣ ਦੇ ਲਈ ਸਾਨੂੰ ਹਾਈ ਕੋਰਟ ਦੇ ਦਰਵਾਜ਼ੇ ਖੜਕਾਉਣੇ ਪੈਂਦੇ। ਔਰ ਇਹ ਕਹਿੰਦੇ ਨੇ ਕਿ ਅਸੀਂ ਤੇ ਇੱਥੇ ਹੁਣ ਇਲੈਕਸ਼ਨ ਹੋਣ ਹੀ ਨਹੀਂ ਦੇਣੀ। ਕਿਉਂ ਨਹੀਂ ਹੋਣ ਦੇਣੀ? ਸਾਡੇ ਪਿੱਛੇ ਪ੍ਰਾਈਮ ਮਿਨਿਸਟਰ ਮੋਦੀ ਹੈ, ਚੀਫ ਮਿਨਿਸਟਰ ਰੇਖਾ ਗੁਪਤਾ ਹੈ ਤੇ ਸਾਡੇ ਪਿੱਛੇ ਹੋਰ ਲਗੜ ਬੱਗੜ ਹੈਗੇ ਆ, ਜਿਨ੍ਹਾਂ ਦੀ ਸਿੱਖ ਕੌਮ ਦੇ ਵਿੱਚ ਇੱਕ ਧੇਲਾ ਵਕਤ ਨਹੀਂ ਹੈਗੀ, ਇੱਕ ਧੇਲਾ ਵਕਤ। ਬਿਆਨ ਦਵਾ ਲਓ, ਜੋ ਮਰਜ਼ੀ ਕਰ ਲਓ।
ਪੱਤਰ ਵਿੱਚ ਇਲਜ਼ਾਮ ਲਗਾਏ ਗਏ ਹਨ ਕਿ ਚੁਣੇ ਹੋਏ ਮੈਂਬਰਾਂ ਨੂੰ ਬਿਨਾਂ ਕਿਸੇ ਕਾਨੂੰਨੀ ਪ੍ਰਕਿਰਿਆ ਦੇ ਹਟਾ ਦਿੱਤਾ ਗਿਆ ਸੀ ਅਤੇ ਉਹਨਾਂ ਦੀ ਜਗ੍ਹਾ ਰਾਜਨੀਤਿਕ ਵਫਾਦਾਰਾਂ ਨੂੰ ਨਿਯੁਕਤ ਕੀਤਾ ਗਿਆ ਸੀ। ਪੱਤਰ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਾਣਬੁੱਝ ਕੇ 18 ਮਹੀਨਿਆਂ ਲਈ ਮੁਲਤਵੀ ਕੀਤੀਆਂ ਗਈਆਂ ਸਨ। ਚੋਣ ਨਿਯਮਾਂ ਦੀ ਦੋ ਵਾਰ ਉਲੰਘਣਾ ਕੀਤੀ ਗਈ ਸੀ। ਮੌਜੂਦਾ ਲੀਡਰਸ਼ਿਪ ਤੇ 400 ਕਰੋੜ ਰੁਪਏ ਦੀਆਂ ਵਿੱਤੀ ਬੇਨਿਯਮੀਆਂ ਦਾ ਦੋਸ਼ ਲਗਾਇਆ ਗਿਆ ਹੈ। ਸਿੱਖ ਧਾਰਮਿਕ ਜਾਇਦਾਦਾਂ ਨੂੰ ਸਰਕਾਰੀ ਕੰਟਰੋਲ ਹੇਠ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਿੱਲੀ ਹਾਈ ਕੋਰਟ ਦੇ ਹੁਕਮਾਂ ਦੀ ਅਣਦੇਖੀ ਕੀਤੀ ਗਈ। ਆਗੂਆਂ ਨੇ ਇਸ ਨੂੰ ਸਿੱਖ ਧਰਮ ਦੀ ਖੁਦਮੁਖਤਿਆਰੀ ਤੇ ਸਿੱਧਾ ਹਮਲਾ ਕਰਾਰ ਦਿੱਤਾ ਹੈ ਅਤੇ ਕਿਹਾ ਹੈ ਕਿ ਉਹ ਇਸ ਰਾਜਨੀਤਿਕ ਕਬਜ਼ੇ ਦਾ ਹਿੱਸਾ ਨਹੀਂ ਹੋ ਸਕਦੇ। ਉਹਨਾਂ ਇਸ ਮਾਮਲੇ ਵਿੱਚ ਪ੍ਰਧਾਨ ਮੰਤਰੀ ਤੋਂ ਤੁਰੰਤ ਦਖਲ ਦੀ ਮੰਗ ਕੀਤੀ ਹੈ।
ਸਾਡੀ ਪ੍ਰਾਈਮ ਮਿਨਿਸਟਰ ਸਾਹਿਬ ਕੋਲ ਇਹ ਗੁਜ਼ਾਰਿਸ਼ ਹੈਗੀ ਕਿ ਸਿੱਖਾਂ ਦੇ ਨਾਲ ਇਹ ਜ਼ੁਲਮ ਤੁਹਾਡੀ ਸਰਕਾਰ ਵੱਲੋਂ ਹੋਣਾ, ਇਹਦੀ ਕੀਮਤ ਬੜੀ ਭਾਰੀ ਚੁਕਾਣੀ ਪਊਗੀ। ਅੱਜ ਤੇ ਵਕਤ ਬੀਤ ਰਿਹਾ, ਕੋਈ ਗੱਲ ਨਹੀਂ। ਅੰਗਰੇਜ਼ਾਂ ਵਕਤ ਵੀ ਬੀਤਿਆ, ਮੁਗਲਾਂ ਵਕਤ ਵੀ ਬੀਤਿਆ, ਕਾਂਗਰਸ ਵਕਤ ਵੀ ਬੀਤਿਆ। ਸਿੱਖਾਂ ਨਾਲ ਲੜ ਕੇ ਕੋਈ ਬਚਿਆ ਹੈ ਤਾਂ ਮੈਨੂੰ ਦੱਸ ਦਿਓ।
ਔਰ ਅਸੀਂ ਤੁਹਾਨੂੰ ਕਹਿੰਦੇ ਹਾਂ, ਤੁਸੀਂ ਕੰਮ ਚੰਗਾ ਕਰਦੇ ਪਏ ਹੋ, ਚੰਗਾ ਕੰਮ ਕਰਦੇ ਰਹੋ। ਸਿੱਖਾਂ ਨਾਲ ਵਿਗਾੜਨ ਦੀ ਔਰ ਸਿੱਖਾਂ ਦੇ ਗੁਰਦੁਆਰਿਆਂ ਦੇ ਵਿੱਚ ਹਸਤਕਸ਼ੇਪ ਕਰਨ ਦੀ, ਦਖਲਅੰਦਾਜ਼ੀ ਕਰਨ ਦੀ ਬਿਲਕੁਲ ਲੋੜ ਨਹੀਂ ਹੈਗੀ ਤੁਹਾਨੂੰ। ਫਿਰ ਜੋ ਦਿੱਲੀ ਦੀ ਸਰਕਾਰ ਨੇ ਜਿਸ ਤਰ੍ਹਾਂ ਇਲੀਗਲ ਤਰੀਕੇ ਨਾਲ ਦੋ ਮੈਂਬਰ ਸਾਡੇ ਕੱਢ ਕੇ ਦੋ ਮੈਂਬਰ ਆਪਣੇ ਪਾ ਤੇ, ਉਹ ਵੀ ਅਸੀਂ ਇਹਦੇ ਵਿੱਚ ਦੇਖਿਆ ਹੈ। ਅੱਜ ਸਾਨੂੰ ਹਾਈ ਕੋਰਟ ਚੋਂ ਸਾਡੇ ਮੈਂਬਰਾਂ ਨੂੰ ਵੋਟ ਪਾਉਣ ਦਾ ਹੱਕ ਮਿਲਿਆ ਹੈ। ਮਤਲਬ ਆਪਣੇ ਮੈਂਬਰਾਂ ਨੂੰ ਵੋਟ ਲੈਣ ਦਾ ਹੱਕ ਲੈਣ ਲਈ ਸਾਨੂੰ ਹਾਈ ਕੋਰਟ ਦੇ ਦਰਵਾਜ਼ੇ ਖੜਕਾਉਣੇ ਪੈਂਦੇ।
ਅਸੀਂ ਇਹ ਅਰਦਾਸ ਕੀਤੀ ਸੀ ਕਿ ਜਿਹੜੀ ਔਰੰਗਜ਼ੇਬੀ ਸੋਚ ਦੇ ਖਿਲਾਫ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਨੇ ਮਲੇਛ ਨੂੰ ਦਰਸ਼ਨ ਦਿੱਤੇ ਸੀ, ਅੱਜ ਔਰੰਗਜ਼ੇਬੀ ਸੋਚ ਤੇ ਪਹਿਰਾ ਦੇ ਰਹੇ ਦਿੱਲੀ ਦੇ ਸਰਸਾ ਕਾਹਲੋਂ ਦਿੱਲੀ ਸਰਕਾਰ, ਉਸ ਔਰੰਗਜ਼ੇਬੀ ਸੋਚ ਦੇ ਖਿਲਾਫ ਅੱਜ ਮੈਂ ਸਮਝਦਾ ਕਿ ਹਾਈ ਕਮਾਂਡ ਸਾਡੀ ਨੇ, ਅਸੀਂ ਦੋਵਾਂ ਨੇ ਅਸਤੀਫੇ ਦਿੱਤੇ ਨੇ। ਪ੍ਰਾਈਮ ਮਿਨਿਸਟਰ ਨੂੰ ਸਾਰੀ ਡਿਟੇਲ ਅਸੀਂ ਲਿਖੀ ਹੈ। ਮੈਂ ਸਿਰਫ ਇੱਕੋ ਗੱਲ ਕਹਿਣਾ ਚਾਹੁੰਦਾ ਵਾਂ ਸੰਗਤ ਨੂੰ, ਬਾਕੀ ਗੱਲਾਂ ਛੱਡੋ, ਇਹ ਕੀ ਕਰਦੇ ਨੇ ਗੁਰਦੁਆਰਿਆਂ 'ਚ, ਕੀ ਨਹੀਂ ਕਰ ਰਹੇ, ਤੁਹਾਨੂੰ ਸਾਰਾ ਕੁਝ ਪਤਾ ਹੈ। ਮੈਂ ਇੱਕੋ ਗੱਲ ਕਹਿਣਾ ਚਾਹ ਰਿਹਾ ਵਾਂ ਕਿ ਅੱਗੇ ਵੀ ਮੈਂ ਸੰਗਤ ਨੂੰ ਕਿਹਾ ਸੀ ਕਿ ਸਾਡਾ ਜੀ ਕਰਦਾ ਹੁਣ ਇਹ ਸਿਆਸਤ ਤੋਂ ਪਾਸੇ ਹੋ ਜਾਈਏ। ਅੱਜ ਮੈਂ ਆਪਣੀ ਝੋਲੀ ਅੱਡਦਾ ਪਿਆ ਵਾਂ, ਅੱਜ ਮੈਂ ਆਪਣੀ ਝੋਲੀ ਅੱਡ ਰਿਹਾ ਸੰਗਤ ਅੱਗੇ। ਸੰਗਤ ਜੀ, ਜੇ ਗੁਰੂ ਘਰ ਬਚਾਣੇ ਨੇ ਤੇ ਇਹ ਜਿਹੜੇ ਔਰੰਗਜ਼ੇਬੀ ਸੋਚ ਵਾਲੇ ਮਲੇਛ ਜਿਹੜੇ ਨੇ, ਜਿਹੜੇ ਸਰਕਾਰੀ ਪਿੱਠੂ ਨੇ, ਇਹਨਾਂ ਤੋਂ ਪਿੱਛਾ ਛੁਡਾ ਲਓ, ਇਹਨਾਂ ਤੋਂ ਗੁਰੂ ਘਰ ਛੁਡਾ ਲਓ। ਨਹੀਂ ਤੇ ਇਹ ਜੋ ਮਹੰਤ ਨਰੈਣੂ ਕਰਦਾ ਰਿਹਾ ਹੈ ਨਨਕਾਣਾ ਸਾਹਿਬ, ਪੰਜਾ ਸਾਹਿਬ, ਇਹ ਸਾਰਾ ਕੁਝ ਇੱਥੇ ਹੁੰਦਾ ਪਿਆ ਹੈ। ਕਰਾਣਗੇ ਨਹੀਂ, ਹੁੰਦਾ ਪਿਆ ਹੈ। ਮੈਂ ਸਮਝਦਾ ਹੁਣ ਸੰਗਤ ਨੂੰ ਜਾਗਣਾ ਪਏਗਾ। ਅਸੀਂ ਪ੍ਰਧਾਨ ਮੰਤਰੀ ਨੂੰ ਆ ਕੇ ਇੱਕ ਹੁੰਗਾਰਾ ਦੇ ਗਏ ਹਾਂ। ਅਗਲੀ ਰਣਨੀਤੀ ਸਾਡੀ ਇਹ ਹੈ ਕਿ ਅਸੀਂ ਹਰ ਇਤਵਾਰ ਨੂੰ ਅਸੀਂ ਇਲਾਕਿਆਂ 'ਚ ਵੀ ਜਾਵਾਂਗੇ, ਅਸੀਂ ਗੁਰੂ ਘਰਾਂ 'ਚ ਵੀ ਜਾਵਾਂਗੇ, ਅਸੀਂ ਮੀਟਿੰਗਾਂ ਕਰਾਂਗੇ ਔਰ ਲੋਕਾਂ ਦੇ ਵਿੱਚ ਮਾਹੌਲ ਬਣਾਵਾਂਗੇ।
ਨਹੀਂ, ਨਹੀਂ, ਇਹ ਗੱਲ।